ਦੇਖੋ ਆਹ ਪੰਦਰਾਂ ਕੁ ਸਾਲਾਂ ਦੇ ਵਿੱਚ, ਦਸ ਕੁ ਸਾਲਾਂ ਦੇ ਵਿੱਚ ਹੈ ਨਾ, ਕਿੰਨੇ ਉੱਚ ਕੋਟੀ ਦੇ ਮਹਾਂਪੁਰਖ ਉਹ ਚੜ੍ਹਾਈ ਕਰ ਗਏ। ਬਾਬਾ ਅਜੀਤ ਸਿੰਘ ਜੀ hansali sahib ਵਾਲੇ, ਸੰਤ ਬਾਬਾ ਤੇਜਾ ਸਿੰਘ ਜੀ Rara Sahib ਵਾਲੇ, ਹਾਂਜੀ, ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲੇ, ਸੰਤ ਬਾਬਾ ਰਤਨ ਸਿੰਘ ਜੀ ਅਤਰਸਰ ਸਾਹਿਬ ਵਾਲੇ, ਸੰਤ ਗਿਆਨੀ ਮੋਹਨ ਸਿੰਘ ਜੀ bhindra wale, ਹਾਂਜੀ, ਤੇ ਅੱਜ ਸੰਤ ਬਾਬਾ ਰਾਮ ਸਿੰਘ ਜੀ gandua ਵਾਲੇ। ਮਤਲਬ ਨਾ ਪੁਰਾਣੇ ਮਹਾਂਪੁਰਖ ਇਹ ਪੁਰਾਣੇ ਨੇ ਸਾਰੇ, ਹਨਾ, ਵੀ ਹੁਣ ਜਿਹੜੇ ਨੇ ਚਲੋ ਠੀਕ ਆ, ਸਤਿਕਾਰਯੋਗ ਨੇ ਸਾਰੇ, ਪਰ ਨਾ ਚਲੋ ਪੁਰਾਣੇ ਪੁਰਾਣੇ ਹੀ ਹੁੰਦੇ ਨੇ ਵੀ ਉਹਨਾਂ ਨੇ ਉਹ ਸਮਾਂ ਪੁਰਾਣਾ, ਵੱਡੇ ਵੱਡੇ ਮਹਾਂਪੁਰਖ ਜਿਹੜੇ ਰਾੜੇ ਸਾਹਿਬ ਵਾਲੇ ਜਾਂ ਹਨਾ ਹੋਤੀ ਮਰਦਾਨ ਸੰਪਰਦਾ ਜਾਂ ਉਧਰ ਹਰਖੋਵਾਲ ਵਾਲੀ ਸੰਪਰਦਾ, ਮਤਲਬ ਨਾ ਇਹ ਪੁਰਾਣੇ, ਚਲੋ ਇਹ ਭਗਤੀਆਂ ਜ਼ਿਆਦਾ, ਇਹ ਚੀਜ਼ ਹੈਗੀ ਆ, ਕੋਈ ਸ਼ੱਕ ਨਹੀਂ, ਕਮਾਈਆਂ ਜ਼ਿਆਦਾ, ਕਿਉਂਕਿ ਹੁਣ ਚਲੋ ਸੋਸ਼ਲ ਮੀਡੀਆ ਜਾਂ ਹੋਰ ਚੀਜ਼ਾਂ ਨੇ ਹਨਾ, ਮਤਲਬ ਇਹ ਜਿਹੜੇ ਪੁਰਾਣੇ ਮਹਾਂਪੁਰਖ ਇਹ ਚੀਜ਼ਾਂ ਤੋਂ ਪਰੇ ਸੀਗੇ। ਇਹਨਾਂ ਨੇ ਜਿਵੇਂ ਹੁਣ ਤੁਸੀਂ ਲਾ ਲਓ ਹਿਸਾਬ ਵੀ ਦਸ ਕੁ ਸਾਲਾਂ ਵਿੱਚ ਜਿਵੇਂ ਏ ਸੀ ਵਗੈਰਾ ਜਾਂ ਹੋਰ ਫੈਸਿਲਿਟੀਆਂ ਆਈਆਂ, ਵੀ ਇਹ ਜਿਹੜੇ ਮਹਾਂਪੁਰਖ ਪੁਰਾਣੇ ਇਹਨਾਂ ਨੇ ਪਹਿਲਾਂ ਭਗਤੀਆਂ ਕੀਤੀਆਂ ਹੋਈਆਂ ਨੇ ਵੀ ਪੂਰੀ ਗਰਮੀ 'ਚ ਪੂਰੀ ਸਰਦੀ 'ਚ ਹਨਾ, ਮਤਲਬ ਇੰਨਾ ਉਦੋਂ ਕਹਿ ਲਓ ਵੀ ਇੰਨੀ ਸੌਖੀਆਂ ਚੀਜ਼ਾਂ ਨਹੀਂ ਸੀਗੀਆਂ ਜਦੋਂ ਇਹਨਾਂ ਨੇ ਕਮਾਈਆਂ ਕੀਤੀਆਂ ਪਹਿਲਾਂ। ਹੁਣ ਤਾਂ ਚਲੋ ਠੀਕ ਆ, ਸਾਰਾ ਕੁਝ ਹੈਗਾ, ਵਧੀਆ ਕਮਰੇ ਨੇ, ਵਧੀਆ ਬੈਠਣ ਨੂੰ ਆ, ਫੈਸਿਲਿਟੀਆਂ ਬਹੁਤ ਨੇ। ਵੀ ਦੇਖੋ ਅੱਜ ਹੁਣ ਗੰਢੂਆਂ ਵਾਲੇ ਮਹਾਂਪੁਰਖ ਉਹ ਚੜ੍ਹਾਈ ਕੀਤੇ ਨੇ। ਅਕਸਰ ਨਾ ਆਪਾਂ ਮਹਾਂਪੁਰਖਾਂ ਨੂੰ ਉਦੋਂ ਮਤਲਬ ਦੇਖਦੇ ਹਾਂ ਜਦੋਂ ਉਹ ਬਜ਼ੁਰਗ ਹੁੰਦੇ ਨੇ। ਜਿਹੜਾ ਪਹਿਲਾਂ ਵਾਲਾ ਜੀਵਨ ਹੁੰਦਾ ਜਦੋਂ ਉਹਨਾਂ ਨੇ ਬਹੁਤ ਜ਼ਿਆਦਾ ਸੇਵਾ, ਕਮਾਈ, ਭਗਤੀ, ਕਈ ਕਈ ਦਿਨ ਕੁਛ ਨਹੀਂ ਖਾਣਾ ਹਨਾ, ਬਹੁਤ ਪਾਠ ਕਰਨਾ ਬਹੁਤ ਜ਼ਿਆਦਾ, ਉਹ ਚੀਜ਼ਾਂ ਨਹੀਂ ਆਪਾਂ ਦੇਖਦੇ। ਮਤਲਬ ਇਹ ਬੜਾ ਘਾਟਾ ਪਿਆ ਅੱਜ ਵੀ ਬਾਬਾ ਜੀ ਚਲੋ ਉਹ ਵੀ ਚੜ੍ਹਾਈ ਕਰਕੇ ਵੀ ਪੁਰਾਣੇ ਹੁਣ ਹੈ ਨਹੀਂ ਗੇ। ਬਾਬਾ ਮਾਨ ਸਿੰਘ ਜੀ ਹੁੰਦੇ ਸੀ ਕਟਾਣਾ ਸਾਹਿਬ ਵਾਲੇ, ਚਲੋ ਅਸੀਂ ਤਾਂ ਉਹਨਾਂ ਨੂੰ ਕੋਲੋਂ ਦੇਖਿਆ ਹਨਾ ਬਹੁਤ ਜ਼ਿਆਦਾ। ਮਤਲਬ ਹੁਣ ਉਹ ਗੱਲਾਂ ਚਲੋ ਠੀਕ ਹੈ, ਚਲੋ ਨਵਾਂ ਸਮਾਂ ਆ, ਪਰ ਹੁਣ ਦੇਖੋ ਗਰਮੀ ਕਿੰਨੀ ਆ ਹਨਾ, ਆਪਾਂ ਨੂੰ ਤਾਂ ਗਰਮੀ ਸਹਾਰ ਨਹੀਂ ਹੁੰਦੀ। ਪਰ ਪਰ ਪੁਰਾਣੇ ਮਹਾਂਪੁਰਖ ਇਹ ਸਾਰੇ ਗੰਢੂਆਂ ਵਾਲੇ ਜਾਂ ਪਹਿਲਾਂ ਬਾਬਾ ਹੰਸਾਲੀ ਵਾਲੇ ਜਾਂ ਸਿਉੜੇ ਵਾਲੇ, ਇਹ ਤਾਂ ਮਤਲਬ ਪਹਿਲਾਂ ਗਰਮੀ 'ਚ ਰਹਿੰਦੇ ਰਹੇ ਨੇ ਬਿਨਾਂ ਏਸੀ ਤੋਂ ਜਾਂ ਹੋਰ, ਪਹਿਲਾਂ ਕਿੰਨੀ ਖੇਤਾਂ 'ਚ ਵੀ ਕੰਮ ਕਰਨਾ ਇਹਨਾਂ ਨੇ ਹਨਾ, ਮਤਲਬ ਬਹੁਤ ਹੈਗਾ ਪੁਰਾਣਾ ਸਮਾਂ ਹੋਰ ਸੀ। ਮ- ਕ- ਕਹਿਣੀ ਕਰਨੀ, ਰਹਿਣੀ ਬਹਿਣੀ ਸਹਿਣੀ ਹਨਾ, ਬੜਾ ਚਲੋ ਘਾਟਾ ਪਿਆ। ਪੁਰਾਣੇ ਪੁਰਾਣੇ ਹੁੰਦੇ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਠੀਕ ਹੈ, ਚਲੋ ਅੱਜ ਕੱਲ੍ਹ ਵੀ ਦੁਨੀਆ ਚਲੋ ਨਾਮ ਜਪਦੀ ਹੈ, ਭਗਤੀ ਕਰਦੀ ਹੈ, ਪਰ ਹੁਣ ਫੈਸਿਲਿਟੀਜ਼ ਬਹੁਤ ਨੇ। ਕਹਿੰਦੇ ਹੁੰਦੇ ਸੀਗੇ ਵੀ ਰਾੜੇ ਵਾਲੇ ਮਹਾਂਪੁਰਖ ਜਦੋਂ ਈਸ਼ਰ ਸਿੰਘ ਜੀ ਦੀਵਾਨ ਲਾਉਂਦੇ ਸੀਗੇ ਵੀ ਦੂਰ ਪਿੰਡਾਂ ਤੱਕ ਆਵਾਜ਼ ਆਉਂਦੀ ਸੀਗੀ ਹਨਾ, ਉਹ ਤਾਂ ਮਤਲਬ ਉਦੋਂ ਕਿਹੜਾ ਇੰਨਾ ਵੀ ਡ- ਉਹ ਸੀਗਾ ਡਿਸਟਰਬੈਂਸ ਜਾਂ ਹੋਰ ਵੀ। ਹੁਣ ਚਲੋ ਟੈਕਨੋਲੋਜੀ ਬਹੁਤ ਆ, ਵੀ ਦ- ਸੁਭਾਅ ਵੀ ਲੋਕਾਂ ਦੇ ਚੇਂਜ ਹੋ ਗਏ, ਵੀ ਅੱਜ ਮ- ਗੰਢੂ ਵਾਲੇ ਮਹਾਂਪੁਰਖ ਉਹ ਚੜ੍ਹਾਈ ਕਰ ਗਏ।
ਵੀ ਇਹ ਮਹਾਂਪੁਰਖ ਹੁੰਦੇ ਨੇ ਜਿਹੜੇ ਚਲੋ ਦੁਨੀਆ ਨੂੰ ਸਾਂਭ ਕੇ ਰੱਖਦੇ ਨੇ, ਭਲਾ ਕਰਦੇ ਨੇ। ਭਲਾ ਸ਼ਬਦ ਛੋਟਾ ਆ ਪਰ ਬਹੁਤ ਵੱਡੀ ਚੀਜ਼ ਆ ਇਹਦੇ ਵਿੱਚ। ਚਲੋ ਹਨਾ ਵੀ ਗੱਲ ਇਹ ਆ ਵੀ ਚਲੋ ਮਹਾਰਾਜ ਚਲੋ ਕਿਰਪਾ ਕਰਨ ਵੀ ਮਹਾਂਪੁਰਖ ਆਉਂਦੇ ਰਹਿਣ, ਮਹਾਂਪੁਰਖ ਹਾਂਜੀ ਇਹ ਸਾਰਿਆਂ ਦੇ ਸਾਂਝੇ ਹੁੰਦੇ ਨੇ। ਤੇ ਮਹਾਂਪੁਰਖ ਇਹ ਗੰਢੂਆਂ ਵਾਲੇ Yuvraj singh, ਉਹ ਤੇ ਬੜੀ ਕਿਰਪਾ, ਬੜਾ ਆਸ਼ੀਰਵਾਦ ਇਹਨਾਂ ਨੇ ਦਿੱਤਾ ਹਮੇਸ਼ਾ ਉਹਨੂੰ। ਮੈਰਿਜ Yuvraj singh ਦੀ ਇਹਨਾਂ ਨੇ ਹਨਾ ਉੱਥੇ ਕਰਾਈ ਆਪਣੇ ਸਥਾਨ ਤੇ। ਬਾਕੀ ਇਹਨਾਂ ਦਾ ਪਿਆਰ ਬਾਬਾ ਅਜੀਤ ਸਿੰਘ ਜੀ hansali sahib ਵਾਲਿਆਂ ਨਾਲ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਨਾ। ਚਲੋ ਗੱਲ ਇਹ ਹੈ ਵੀ ਚਲੋ ਹਨਾ ਵੀ ਬਸ ਮਹਾਰਾਜ ਕਿਰਪਾ ਕਰਨ, ਮਹਾਂਪੁਰਖ ਦੁਨੀਆ ਤੇ ਆਉਂਦੇ ਰਹਿਣ, ਦੁਨੀਆ ਨੂੰ ਸਮੱਤ ਬਖਸ਼ਣ। ਨਹੀਂ ਤਾਂ ਲੜਾਈ ਪੜਾਈ ਬਹੁਤ ਹੈ ਇੱਥੇ, ਵੀ ਭਗਤੀ ਦੀ ਗੱਲ, ਨਾਮ ਸਿਮਰਨ ਦੀ ਗੱਲ ਹੁੰਦੀ ਰਹੇ। ਤੇ ਅੱਜ ਚਲੋ ਬਹੁਤ ਜ਼ਿਆਦਾ ਧੱਕਾ ਲੱਗਿਆ ਵੀ ਮਹਾਂਪੁਰਖ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।